ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ। ਪਾਸੇ ਕਰੋ ਇਹਨਾਂ ਨੂੰ।
ਨਹੀਂ ਨਹੀਂ ਪਰਾਂ ਹੁੰਦੇ ਜੀ।
ਪਾਸੇ ਕਰੋ।
ਝੰਡੇ ਲਿਆਓ।
ਨਾ ਕੀ ਤੇਰਾ?
ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਪਾਸੇ ਕਰ ਲਓ।
ਕਿਸਾਨ ਯੂਨੀਅਨ
ਜਿੰਦਾਬਾਦ, ਜਿੰਦਾਬਾਦ। ਪਾਸੇ ਕਰ ਲਓ ਮੈਂ ਕਹਿੰਦਾ।
ਜਿੰਦਾਬਾਦ, ਜਿੰਦਾਬਾਦ। ਆ ਦੇਖੋ, ਵੀਡੀਓ ਬਣਾਈ ਚੱਲ, ਵੀਡੀਓ ਬਣਾ ਓਏ। ਆ ਦਿਖਾ ਮੋਟਰਸਾਈਕਲ। ਆ ਦੇਖੋ DSP ਸਾਹਿਬ, ਦੇਖੋ, ਦੇਖੋ ਕਿਵੇਂ ਸਿੱਟ ਰਹੇ ਨੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਪੈ ਜਾਓ। ਲੋਕ ਏਕਤਾ ਪੈ ਜਾਓ। ਜਿੰਦਾਬਾਦ, ਜਿੰਦਾਬਾਦ।
ਪਾਸੇ ਕਰ ਲਓ ਇਹਨੂੰ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ।
ਦਿਨੋ ਦਿਨ ਸੂਬੇ ਅੰਦਰ ਕਿਸਾਨ ਆ ਜਿਹੜੇ ਉਹਨਾਂ ਤੇ ਐਕਸ਼ਨ ਹੋ ਰਹੇ ਨੇ ਤੇ ਅੱਗ ਦੇ ਮਾਮਲੇ ਵੀ ਲਗਾਤਾਰ ਸਾਹਮਣੇ ਆ ਰਹੇ ਨੇ। ਤਾਂ ਅਜਿਹੇ ਵਿੱਚ ਇਹਨਾਂ ਮਾਮਲਿਆਂ ਨੂੰ ਰੋਕਣ ਦੇ ਲਈ ਪੁਲਿਸ ਪ੍ਰਸ਼ਾਸਨ ਪੱਬਾ ਭਾਰ ਹੋਇਆ ਹੋਇਆ ਹੈ ਤੇ ਲਗਾਤਾਰ ਖੇਤਾਂ ਵਿੱਚ ਜਾ ਕੇ ਹੀ ਐਕਸ਼ਨ ਕੀਤਾ ਜਾ ਰਿਹਾ। ਤਾਂ ਇਹ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਕਿਸਾਨ ਤੇ ਪੁਲਿਸ ਅਧਿਕਾਰੀ ਆਹਮੋ ਸਾਹਮਣੇ ਹੋਏ ਨੇ ਤੇ DSP ਰੈਂਕ ਦੇ ਅਧਿਕਾਰੀ ਖੇਤ 'ਚ ਪਹੁੰਚਦੇ ਆ ਤੇ ਮਾਮਲਾ ਇੰਨਾ ਕੁ ਭਖ ਜਾਂਦਾ ਹੈ ਕਿ ਜੋ ਵਹੀਕਲ ਦੋ ਪਹੀਆ ਲਗਾਏ ਹੋਏ ਸੀ ਕਿਸਾਨਾਂ ਨੇ ਪੁਲਿਸ ਪ੍ਰਸ਼ਾਸਨ ਦੀ ਗੱਡੀ ਰੋਕਣ ਦੇ ਲਈ, ਉਹੀ DSP ਨੇ ਸੁੱਟ ਸੁੱਟ ਮਾਰੇ ਅਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ DSP ਨੇ ਇਹਨਾਂ ਨੂੰ ਇੱਥੋਂ ਖਦੇੜਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਦੱਸ ਦਈਏ ਕਿ sangrur ਦੇ ਲੱਡੀ ਪਿੰਡ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਖੇਤ ਵਿੱਚ DSP ਪਹੁੰਚਦੇ ਆ ਅਤੇ ਪੁਲਿਸ ਅਧਿਕਾਰੀ ਗੱਡੀ ਵਿੱਚ ਸਵਾਰ ਹੋ ਕੇ ਪਹੁੰਚਦੇ ਆ ਤੇ ਜਾਣਕਾਰੀ ਉਹਨਾਂ ਨੂੰ ਮਿਲਦੀ ਹੈ ਕਿ ਇੱਥੇ ਅੱਗ ਲਗਾਈ ਹੋਈ ਆ ਕਿਸਾਨਾਂ ਵੱਲੋਂ ਤੇ ਉਧਰ ਕਿਸਾਨ ਵੀ ਮੋਟਰ ਤੇ ਇਕੱਠੇ ਹੁੰਦੇ ਆ ਤੇ ਨਾਅਰੇਬਾਜ਼ੀ ਉਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਉਧਰ DSP ਦਾ ਗੁੱਸਾ ਫੁੱਟ ਜਾਂਦਾ ਹੈ ਤੇ ਮੌਕੇ ਤੇ ਜੋ ਕਿਸਾਨਾਂ ਦੇ ਦੋ ਪਹੀਆ ਵਾਹਨ ਸੀ ਉਹਨਾਂ ਨੂੰ ਸਾਈਡ 'ਚ ਕਰ ਦਿੰਦੇ ਆ, ਸੁੱਟ ਕੇ ਮਾਰਦੇ ਆ। ਤਾਂ ਇੰਨਾ ਗੁੱਸਾ ਜਿਹੜਾ ਉਹਨਾਂ ਦਾ ਨਜ਼ਰ ਆਉਂਦਾ ਹੈ। ਤਾਂ ਲਗਾਤਾਰ ਮਾਮਲੇ ਆ ਜਿਹੜੇ ਜਿੱਥੇ ਇੱਕ ਪਾਸੇ ਉਹ ਅੱਗ ਦੇ ਸਾਹਮਣੇ ਆ ਰਹੇ ਨੇ, ਹਾਲਾਂਕਿ ਕਿਸਾਨ ਬਾਰ-ਬਾਰ ਇਹੀ ਗੱਲ ਕਹਿ ਰਹੇ ਆ ਕਿ ਅੱਗ ਲਗਾਉਣਾ ਸਾਡੇ ਕੋਈ ਸ਼ੌਂਕ ਨਹੀਂ ਹੈ, ਇਹ ਸਾਡੀ ਮਜਬੂਰੀ ਹੈ। ਸਾਨੂੰ ਜੇਕਰ ਸਹੀ ਤਰੀਕੇ ਨਾਲ ਸਭ ਕੁਝ ਜਿਹੜਾ ਪ੍ਰੋਵਾਈਡ ਕਰਵਾਇਆ ਜਾਵੇ, ਮੁਹੱਈਆ ਕਰਵਾਇਆ ਜਾਵੇ ਤਾਂ ਅਸੀਂ ਅੱਗ ਨਾ ਲਾਈਏ ਤੇ ਇਹ ਜੋ ਜਿਹੜੀ ਹੈ ਪਰਾਲੀ ਹੈ ਉਸ ਨੂੰ ਖੇਤ ਵਿੱਚ ਹੀ ਵਾਹ ਕੇ ਅਸੀਂ ਕਣਕ ਬੀਜੀਏ। ਤਾਂ ਇਹ ਅਕਸਰ ਕਿਸਾਨ ਕਹਿੰਦੇ ਨੇ ਤੇ ਉਧਰ ਪੁਲਿਸ ਅਧਿਕਾਰੀ ਜਿਹੜੇ ਆ ਐਕਸ਼ਨ ਮੋਡ 'ਚ ਨੇ, ਲਗਾਤਾਰ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ ਕੁਝ ਦਿਨ ਪਹਿਲਾਂ ਤੁਸੀਂ ਦੇਖਿਆ ਸੀਗਾ ਕਿ DC ਅਤੇ SSP ਖੁਦ ਜਿਹੜੇ ਆ ਪਹੁੰਚਦੇ ਆ ਖੇਤ ਵਿੱਚ ਅਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੇ ਆ ਤੇ ਉਸੇ ਦੇ ਤਹਿਤ ਜੇਕਰ ਦੇਖਿਆ ਜਾਵੇ ਇੱਕ ਵਾਰ ਫਿਰ ਤੋਂ DSP ਜਿਹੜੇ ਆ sangrur 'ਚ ਉਹ ਨਜ਼ਰ ਆਏ ਨੇ, ਖੇਤਾਂ ਵਿੱਚ ਪਹੁੰਚਦੇ ਆ ਤੇ ਖੇਤ ਵਿੱਚ ਜਾ ਕੇ ਉਹ ਅੱਗ ਜਿੱਥੇ ਕਿਸਾਨਾਂ ਨੇ ਲਗਾਈ ਹੁੰਦੀ ਆ ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੇ ਆ ਤੇ ਕਿਸਾਨਾਂ ਨਾਲ ਉਹਨਾਂ ਦਾ ਟਾਕਰਾ ਹੋ ਜਾਂਦਾ ਹੈ ਤੇ ਕਿਸਾਨ ਜਿਹੜੇ ਆ ਗੱਡੀ ਅੱਗੇ ਲੰਬੇ ਪੈ ਕੇ ਨਾਅਰੇਬਾਜ਼ੀ ਸ਼ੁਰੂ ਕਰ ਦਿੰਦੇ ਨੇ। ਤੇ ਇਹ ਇੱਕ ਵੱਡਾ ਸਵਾਲ ਵੀ ਬਣਦਾ ਜਾ ਰਿਹਾ ਹੈ ਕਿ ਇਹ ਕਦੋਂ ਤੱਕ ਚੱਲੇਗਾ, ਕਦੋਂ ਤੱਕ ਕੋਈ ਇਸ ਦਾ ਕੋਈ ਸਾਰਥਕ ਹੱਲ ਨਿਕਲੇਗਾ ਤਾਂ ਕਿ ਕਿਸਾਨ ਤੇ ਪੁਲਿਸ ਪ੍ਰਸ਼ਾਸਨ ਆਹਮੋ ਸਾਹਮਣੇ ਨਾ ਹੋਣ ਅਤੇ ਉੱਥੇ ਹੀ ਕਿਸਾਨ ਆਪਣੇ ਖੇਤ ਵਿੱਚ ਜਿਹੜੀ ਪਰਾਲੀ ਆ ਉਸ ਨੂੰ ਖੇਤ ਵਿੱਚ ਹੀ ਨਸ਼ਟ ਕਰਕੇ ਅਗਲੀ ਫਸਲ ਦੀ ਤਿਆਰੀ ਕਰ ਸਕਣ। ਇਹ ਇੱਕ ਵੱਡਾ ਸਵਾਲ ਹੈ ਜਿਹੜਾ ਦਿਨੋਂ ਦਿਨ ਬਣਦਾ ਜਾ ਰਿਹਾ, ਕਦੋਂ ਹੱਲ ਹੋਏਗਾ ਇਹ? ਜਿਹੜੇ ਆ ਕਿਸਾਨ ਲਗਾਤਾਰ ਜਿਹੜੇ ਆ ਸਰਕਾਰ ਤੋਂ ਪੁੱਛ ਰਹੇ ਆ ਕਿ ਸਾਨੂੰ ਕਿਉਂ ਨਹੀਂ ਜਿਹੜੇ ਉਹ ਸੰਦ ਮੁਹੱਈਆ ਕਰਵਾਏ ਜਾ ਰਹੇ ਜਿਹੜੇ ਕਿ ਖੇਤ ਵਿੱਚ ਹੀ ਪਰਾਲੀ ਨੂੰ ਨਸ਼ਟ ਕਰ ਦੇਣ। ਇੱਕ ਪਾਸੇ ਸਰਕਾਰਾਂ ਦਾਅਵਾ ਠੋਕ ਰਹੀਆਂ ਨੇ ਕਿ ਕਿਸਾਨਾਂ ਨੂੰ ਜਿਹੜੇ ਬੇਲਰ ਨੇ ਪਰਾਲੀ ਇਕੱਠੇ ਕਰਨ ਵਾਲੇ ਉਹ ਦਿੱਤੇ ਹੋਏ ਨੇ ਜਾਂ ਸੁਪਰ ਸੀਡਰ ਦਿੱਤੇ ਜਾ ਰਹੇ ਆ, ਪਰ ਇਸ ਦੇ ਬਾਵਜੂਦ ਵੀ ਲਗਾਤਾਰ ਮਾਮਲੇ ਆ ਜਿਹੜੇ ਉਹ ਸਾਹਮਣੇ ਆ ਰਹੇ ਨੇ ਕਿਸਾਨਾਂ ਦੇ ਕਿ ਕਿਸਾਨਾਂ ਨੂੰ ਰੋਸ ਪ੍ਰਦਰਸ਼ਨ ਕਰਨੇ ਪੈ ਰਹੇ ਨੇ ਤੇ ਆਪਣੀ ਫਸਲ ਬੀਜਣ ਦੇ ਲਈ, ਹਾੜੀ ਦੀ ਫਸਲ ਜਾਣੀ ਕਿ ਕਣਕ ਦੀ ਫਸਲ ਬੀਜਣ ਦੇ ਲਈ ਉਹਨਾਂ ਨੂੰ ਲਗਾਤਾਰ ਸੰਘਰਸ਼ ਕਰਨਾ ਪੈ ਰਿਹਾ ਤੇ ਅੱਗ ਲਾਉਣੀ ਪੈ ਰਹੀ ਹੈ। ਤੇ ਇੱਥੋਂ ਤੱਕ ਕਿ ਕਈ ਕਿਸਾਨਾਂ ਤੇ ਪਰਚੇ ਤੱਕ ਪਏ ਆ ਤੇ ਕਈ ਕਿਸਾਨਾਂ ਨੂੰ ਬਲੈਕ ਲਿਸਟ ਵਿੱਚ ਵੀ ਰੱਖਿਆ ਜਾ ਰਿਹਾ ਤੇ ਬਹੁਤ ਸਾਰੇ ਐਕਸ਼ਨ ਜਾਰੀ ਨੇ। ਤਾਂ ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ ਤੇ DSP ਰੈਂਕ ਦੇ ਅਧਿਕਾਰੀ ਜਦੋਂ ਖੇਤ ਵਿੱਚ ਪਹੁੰਚਦੇ ਆ ਤਾਂ ਉਹਨਾਂ ਦਾ ਗੁੱਸਾ ਫੁੱਟ ਜਾਂਦਾ ਹੈ ਤੇ ਜੋ ਕਿਸਾਨਾਂ ਦੇ ਦੋ ਪਹੀਆ ਵਾਹਨ ਸੀ ਉਹਨਾਂ ਨੂੰ ਪਰਾਂ ਸੁੱਟ ਸੁੱਟ ਕੇ ਉਹ ਮਾਰਦੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸਕੂਟੀ ਨੂੰ ਸਾਈਡ 'ਚ ਕੀਤਾ ਜਾਂਦਾ ਹੈ ਤੇ ਮੋਟਰਸਾਈਕਲ ਨੂੰ ਕਿਸ ਤਰੀਕੇ ਨਾਲ DSP ਵਗਾ ਕੇ ਮਾਰਦੇ ਨੇ। ਇੱਕ ਪਾਸੇ ਜਿੱਥੇ ਕਿਸਾਨ ਆਪਣੇ ਜਿਹੜੇ ਆ ਪਰਚਿਆਂ ਦੀ ਪਰਵਾਹ ਨਹੀਂ ਕਰ ਰਹੇ ਅਤੇ ਉੱਥੇ ਹੀ ਉਹਨਾਂ ਨੂੰ ਜਿਹੜਾ ਇਹ ਵੀ ਸਾਹਮਣਾ ਕਰਨਾ ਪੈ ਰਿਹਾ ਕਿ ਉਹਨਾਂ ਦੇ ਜਿਹੜੇ ਵਹੀਕਲ ਨੇ ਉਹ ਵੀ ਜਿਹੜੇ ਆ ਉਹਨਾਂ ਦੀ ਵੀ ਪਰਵਾਹ ਉਹਨਾਂ ਵੱਲੋਂ ਨਹੀਂ ਕੀਤੀ ਜਾ ਰਹੀ। ਤਾਂ ਉੱਥੇ ਹੀ ਵਾਰ-ਵਾਰ ਸਵਾਲ ਉੱਥੇ ਹੀ ਆ ਕੇ ਖੜ੍ਹਾ ਹੋ ਜਾਂਦਾ ਹੈ ਕਿ ਆਖਰਕਾਰ ਇਹਨਾਂ ਕਿਸਾਨਾਂ ਦੇ ਲਈ ਕਦੋਂ ਕੋਈ ਸਾਰਥਕ ਹੱਲ ਨਿਕਲੇਗਾ ਤਾਂ ਕਿ ਕਿਸਾਨ ਤੇ ਪੁਲਿਸ ਅਧਿਕਾਰੀ ਆਹਮੋ ਸਾਹਮਣੇ ਨਾ ਹੋਣ। ਇੱਕ ਵਾਰ ਫਿਰ ਤੋਂ ਜਿਹੜੀਆਂ ਪੂਰੀਆਂ ਤਸਵੀਰਾਂ ਦੇਖੋ ਕਿ ਕਿਸ ਤਰੀਕੇ ਨਾਲ ਇੱਥੇ ਮਾਹੌਲ ਗਰਮਾ ਜਾਂਦਾ ਹੈ।
ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਨਹੀਂ, ਨਹੀਂ ਪਰਾਂ ਹੁੰਦੇ ਜੀ।
ਪਾਸੇ ਕਰੋ ਇਹਨਾਂ ਨੂੰ। ਪਾਸੇ ਕਰੋ।
ਝੰਡੇ ਲਿਆਓ।
ਨਾ ਕੀ ਕਰਾਂ?
ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਪਾਸੇ ਕਰ ਲਓ ਮੈਂ
ਕਿਹਾ। ਜਿੰਦਾਬਾਦ। ਆ ਦੇਖੋ ਵੀਡੀਓ ਬਣਾਈ ਚੱਲ। ਵੀਡੀਓ ਬਣਾ ਓਏ। ਆ ਦਿਖਾ ਮੋਟਰਸਾਈਕਲ। ਆ ਦੇਖੋ DSP ਸਾਹਿਬ, ਦੇਖੋ, ਦੇਖੋ ਕਿਵੇਂ ਸਿੱਟ ਰਹੇ ਨੇ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਪੈ ਜਾਓ।
ਜਿੰਦਾਬਾਦ, ਜਿੰਦਾਬਾਦ।
ਪਾਸੇ ਕਰ ਲਓ ਇਹਨੂੰ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ।